बलोचिस्तान के शहरों के नाम बता दे, एक बलोची क्रिकेटर बता दे बता देना बलो से खबर नहीं है, है। रिमोट एरिया तो आज तक मोबाइल सिग्नल नहीं आते अब जो हमें बताते हैं और बी एल एप है उसमें बनाए बी एम लोग मेरे कोई एवडेंस नहीं आईसीआर कहती है तेतीस लोग मारे एगे बो इकत्तर टैक्स है पिछले हुआ है बलोचस्तान एक ब्लैक होल है ਔਰ ਇਸੇ ਤਰੀਕੇ ਸੇ ਪੜੇ ਲਿਖੇ ਬੰਦੇ ਕੋ ਵੀ ਸੱਤ ਸ਼ਹਿਰਾਂ ਦੇ ਨਾਮ ਨਹੀਂ ਪਤਾ ਇੱਕ ਸਿਕ ਮੈਂ ਸਦਕੇ ਥੀਵਾ ਛੋੜ ਤਾ ਢੀਰ ਸਰ ਮਾਸੂਮ ਨਿਕਲਾ ਹੀ ਮੈਂ ਤਾਂ ਪਤਾ ਹੀ ਕਾਇ ਨਹੀਂ ਭਰਾਵਾ ਤੂੰ ਕਿਹੜੇ ਵੱਟੇ ਥੱਲੇ ਸੁਤਾ ਰਿਆ ਹੈ ਚਲ ਮੈਂ ਤੈਨੂੰ ਸੱਤ ਸ਼ਹਿਰਾਂ ਬਾਰੇ ਬਲੋਚਿਸਤਾਨ ਦੇ ਨਾਲ ਦੱਸਨੀ ਆ ਖੜ ਜਾ ਮੈਂ ਵੀ ਦੱਸਾਂਗੀ ਕੀ ਜ ਪਤਾ ਮੈਨੂੰ ਸ਼ਹਿਰਾਂ ਦੇ ਨੰਬਰ 1 ਤੇ ਜਨਾਬ ਕਲਾਤ ਮੰਗਚਾਰ ਦਾ ਇਲਾਕਾ ਚਾਰ ਪੰਜਾਬੀ ਯਾਨੂ ਗੋਲੀ ਮਾਰ ਦਿੱਤੀ ਜਾਂਦੀ ਹੈ ਮੌਕੇ ਤੇ ਜਾਹ ਬਾਹ 21 ਮਾਰਚ 2025 ਨੰਬਰ 2 ਤੇ ਤੁਹਾਡਾ ਕੁਇਟਾ ਜਿੱਥੇ জাফর ਐਕਸਪ੍ਰੈਸ ਟ੍ਰੇਨ ਨੂੰ ਜਿਹਦੇ ਅੰਦਰ 400 ਤੋਂ ਵੱਧ ਲੋਕ ਸਨ ਜਿਹਦੇ ਅੰਦਰ ਅਕਸਰਿਅਤ ਜਿਹੜੀ ਹੈ ਪੰਜਾਬੀਆਂ ਦੀ ਸੀ ਉਹਨਾਂ ਨੂੰ ਹਾਈਜੈਕ ਕਰ ਲਿਆ ਜਾਂਦਾ ਹੈ ਕੋਇਟਾ ਤੋਂ ਪਸ਼ਾਵਰ ਜਾਣ ਵਾਲੀ ਟ੍ਰੇਨ ਨੂੰ ਤੇ ਇਹ ਵਾਕਿਆ ਜਨਾਬ ਤੁਹਾਡਾ 11 ਮਾਰਚ 2025 ਦਾ 3 ਨੰਬਰ 3 ਤੇ ਬਰਖਾਨ ਸਤ ਪੰਜਾਬੀਆਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਜਨਾਬ 19 ਫਰਵਰੀ 2025 ਨੰਬਰ 4 ਤੇ ਤੁਰਬਤ ਨਿਊ ਬਾਮਾਂ ਦਾ ਇਲਾਕਾ ਚਾਰ ਜਾਨੋ ਗਏ ਤੇ 32 ਜਿਹੜੇ ਨਾ ਜ਼ਖਮੀ ਤੇ 5 ਜਨਵਰੀ 2025 ਦਾ ਵਾਕਿਆ 5ਵੇਂ ਨੰਬਰ ਤੇ ਪੰਜਗੁਰ ਮਕਰਾਨ ਡਿਸਟ੍ਰਿਕਟ 3 ਅਕਤੂਬਰ 2024 ਪੰਜ ਪ੍ਰਾਈਵੇਟ ਸਿਕਿਉਰਿਟੀ ਗਾਰਡ ਜਿਹੜੇ ਨਾ ਮਾਰ ਦਿੱਤੇ ਜਾਂਦੇ ਨੇ ਜਾਨੋ 6ਵੇਂ ਨੰਬਰ ਤੇ ਕੁਝ ਬੋਨਸ ਸ਼ਹਿਰ ਤੇ ਕੁਝ ਜਿਹੜੇ ਨੇ ਨਾ ਆਲਰੇਡੀ ਮੈਂ ਦੱਸ ਚੁੱਕੀਆਂ ਉਹ موسی ਖੇਲ ਸਿਬੀ ਬੋਲਾਨ ਪਿਸ਼ीन ਕੋਇਟਾ ਮਸਤੰਗ ਕਲਾਤ ਬੇਲਾ ਪੰਜਗੁਰ ਤੁਰਬਤ ਸੰਸਥਾਨ ਤੇ ਪਸਨੀ 26 ਤੋਂ ਲੈ ਕੇ 27 ਅਗਸਤ ਤੱਕ ਹਮਲੇ ਹੁੰਦੇ ਨੇ ਇਨਾ ਸਾਰੀਆਂ ਥਾਵਾਂ ਤੇ ਤੇ 50 ਤੋਂ ਵੱਧ ਬੰਦਾ ਮਾਰਿਆ ਜਾਂਦਾ ਅਕਸਰiyet ਪੰਜਾਬੀਆਂ ਦੀ ਹੁੰਦੀ ਹੈ ਸਤਵੇਂ ਨੰਬਰ ਤੇ ਸਰਬੰਦਨ ਈਸਟ ਆਫ ਗਵਾਦਰ ਆਮ ਅਈ 2024 ਸੱਤ ਗਰੀਬ ਲੇਬਰ ਕਲਾਸ ਪੰਜਾਬੀਆਂ ਨੂੰ ਉਹਨਾਂ ਦੀ ਨਿੰਦਰ ਚ ਮਾਰ ਦਿੱਤਾ ਜਾਂਦਾ ਹੈ 9 ਨੰਬਰ ਜੀ ਤੁਹਾਡਾ ਬੋਨਸ ਯਾਦ ਕਰ ਸੋ ਕਿਹਦੇ ਨਾਲ ਵਾਪਿਆ ਤੁਹਾਡਾ ਨੋਸ਼ ਕੀ 13 April 2026 ਨੌ ਜਿਹੜੇ ਪੈਸੇਂਜਰਸ ਨੇ ਉਹਨਾਂ ਨੂੰ ਬਸਾਂ ਤੋਂ ਲਵਾ ਕੇ ਉਹਨਾਂ ਦੇ ਆਈਡੀ ਕਾਰਡ ਚੈੱਕ ਕਰਕੇ ਗੋਲੀ ਮਾਰੀ ਜਾਂਦੀ ਹੈ ਜਿਹਦੇ ਅੰਦਰ 16 ਸਾਲ ਦਾ ਇੱਕ ਬਾਲ ਵੀ ਹੁੰਦਾ ਹੈ ਕਿਤੇ ਘਰ ਚ ਕੋਈ ਵਾਲੀ ਵਾਲੇ ਸੁਦਾ ਨਹੀਂ ਹੁੰਦਾ ਤੇ ਉਹ 16 ਸਾਲ ਦਾ ਜਵਾਕ ਜਿਹੜਾ ਨਾ ਉਹ ਕੰਮ ਵਾਸਤੇ ਆਇਆ ਹੁੰਦਾ ਤੇ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਕਿਉਂਕਿ ਉਹ ਪੰਜਾਬ ਪੰਜਾਬੀ ਪੰਜਾਬ ਤੋਂ ਆਇਆ ਹੁੰਦਾ ਤੇ ਪਿਛਲੇ ਸਾਲ ਨੂੰ ਰਲਾ ਲੋ ਹੋਂਤੇ ਕਰ ਉਹਨਾਂ ਨੇ ਕੋਈ 250 ਬੰਦਾ ਮਾਰਿਆ ਹੈ ਅਕਸਰੀਤ ਪੰਜਾਬੀਆਂ ਦੀ ਹੈ ਵਿੱਚ ਸਿਕਿਉਰਿਟੀ ਅਹਿਲਕਾਰ ਜਾਂ ਆਰਮੀ ਦੇ ਜਿਹੜੇ ਬੰਦੇ ਮਾਰੇ ਨੇ ਉਹਨਾਂ ਦਾ ਤਾਂ ਮੈਂ ਨਾ ਹੀ ਨਹੀਂ ਲਿਆ ਤੇ ਹਸਪਤਾਲ ਕੀ ਬੈਂਕ ਕੀ ਰੇਲਵੇ ਸਟੇਸ਼ਨਸ ਕੀ ਕਿਹੜੀ ਥਾਂ ਨਹੀਂ ਛੱਡੀ ਜਿੱਥੇ ਜਾ ਕੇ ਉਹਨਾਂ ਨੇ ਗੋਲੀਆਂ ਚਲਾਈਆਂ ਨੇ ਬੰਬ ਜਿਹੜੇ ਨੇ ਨਾ ਉਹ ਫੋੜੇ ਨੇ ਤੇ ਸੁਸਾਈਡ ਬੌਮਬਿੰਗ ਕੀਤੀ ਹੈ ਰਾਕਟ ਲਾਂਚ ਕੀਤੇ ਨੇ ਜਿਹੜੀ ਉਹਨਾਂ ਦੇ ਕੋਲ ਟੈਕਨੋਲੋਜੀ ਹੈ ਵਧੀਆ ਸਾਰੀ ਉਹਨਾਂ ਨੇ ਵਰਤੀ ਹੈ ਤੇ ਸਰਕਾਰ ਬਲੋਚ ਜਿਹੜੇ ਨੇ ਨਾ ਉਹ ਐਡੇ ਹੈਗੇ ਨਹੀਂ ਮਤਲਬ ਉਹਨਾਂ ਦੀ ਗਿਣਤੀ ਬਹੁਤ ਘੱਟ ਹੈ ਸਾਡੇ ਤੋਂ ਅਸੀਂ ਕੋਈ 16 ਕਰੋੜ ਆ ਤੇ ਉਹ ਕੋਈ 50 ਲੱਖ ਦੇ ਕਰੀਬ ਉਹਨਾਂ ਦਾ ਨੰਬਰ ਬਣਦਾ ਤੇ ਉਹ ক্রিকেট ਹੀ ਖੇਡਦੇ ਉਹ ਫੁੱਟਬਾਲ ਖੇਡਦੇ ਨੇ ਤੇ ਉਹਨਾਂ ਦੇ ਫੁੱਟਬਾਲ ਕਲੱਬਸ ਨੇ ਜਿਹਦੇ ਅੰਦਰ ਇੱਕ ਨੋਸ਼ਕੀ ਫੁੱਟਬਾਲ ਕਲੱਬ ਵੀ ਰੇਗਲ ਆਈਐਸਪੀਆਰ ਦੀ ਤੁਹਾਨੂੰ ਆਈਐਸਪੀਆਰ ਦਾ ਮਤਲਬ ਪਤਾ ਮੈਂ ਦੱਸ ਦਿੰਨੀ ਆ ਇੰਟਰ ਸਰਵਿਸੇਸ ਪਬਲਿਕ ਰਿਲੇਸ਼ਨਸ ਨੂੰ ISPR ਕਹਿੰਦੇ ਨੇ ਤੇ ਉਹਨਾਂ ਦਾ ਕੰਮ ਹੀ ਐ ਵੇ ਕਿ ਜਿੱਥੇ ਇਨਸਰਜੈਂਸੀ ਹੁੰਦੀ ਆ ਨਾ ਉਥੇ ਦੀ ਜਾਣਕਾਰੀ ਲੋਕਾਂ ਨੂੰ ਦੇਣੀ ਆ ਉਸ ਤੋਂ ਇਲਾਵਾ ਉਥੇ ਵਾਵਾ ਜਿਹੜੀਆਂ ਨੇ ਨਾ ਰਾਇਟਰਸ ਤੇ ਨਿਊਜ਼ ਏਜੰਸੀਜ਼ ਦੇ ਜਿਹੜੇ ਬੰਦੇ ਨੇ ਨਾ ਉਥੇ ਬੈਠੇ ਨੇ ਫ੍ਰੀਲੈਂਸ ਜਰਨਲਿਸਟ ਵੀ ਬੈਠੇ ਨੇ ਮੈਂ ਤੁਹਾਡਾ ਬਾਇਓ ਵੇਖਿਆ ਤੁਸੀਂ ਵੀ ਜਰਨਲਿਸਟ ਹੋ ਐ ਐਡੀ ਗੱਲ ਤੇ ਤੁਹਾਨੂੰ ਪਤਾ ਹੋਣੀ ਚਾਹੀਦੀ ਸੀ ਤੇ ਉੱਥੇ ਉਹ ਨਿਊਜ਼ ਆਊਟਲੈਟਸ ਹੀ ਪਹੁੰਚੇ ਨੇ ਸਰਕਾਰ ਜਿਨ੍ਹਾਂ ਨੂੰ ਗਾਜ਼ਾ 'ਚ ਮਰਦੇ ਬੱਚੇ ਨਹੀਂ ਦਿਖਦੇ ਤੇ ਉਹ ਜਿਹੜੇ ਇਜ਼ਰਾਈਲ ਦੇ ਪੱਖੋਂ ਗੱਲ ਕਰਦੇ ਨੇ ਨਾ ਉਹ ਪਹੁੰਚੇ ਨੇ ਹੈ ਬੀਐਲਏ ਦੀ ਸਪੋਰਟ 'ਚ ਉਹਨਾਂ ਦੇ ਪੱਖੋਂ ਗੱਲ ਕਰਨ। ਇਹ ਜਿਹੜੇ ਮੈਂ ਤੁਹਾਨੂੰ ਬੰਦੇ ਦੱਸੇ ਨੇ ਨਾ ਇਹ ਸਿਰਫ ਇੱਕ ਸਾਲ ਦੀ ਕੈਜੁਐਲਟੀ ਲਿਸਟ ਹੈ। ਤੇ ਇਹ ਕੰਮ ਪਿਛਲੇ 25 ਸਾਲ ਤੋਂ ਹੋ ਰਿਹਾ ਹੈ ਤੇ ਹਜ਼ਾਰਾਂ ਮੰਦਾ ਮਰ ਚੁੱਕਿਆ ਹੈ ਹੁਣ ਤੱਕ। بلوچستان ਹੋਰ ਲੋਕਾਂ ਵਾਸਤੇ ਬਲੈਕ ਹੋਲ ਨਹੀਂ ਹੈ ਪੰਜਾਬੀਆਂ ਵਾਸਤੇ ਡੈਫੀਨਟਲੀ ਹੈ ਕਿਉਂਕਿ ਜੇ ਤੁਸੀਂ ਉੱਥੇ ਜਾਓਗੇ ਤੇ ਤੁਹਾਡੇ ਅੱਗੇ ਪਿੱਛੇ ਕੋਈ ਨਹੀਂ ਹੈ ਤੇ ਆਈਡਿ ਗਾਰਡ ਵੇਖ ਕੇ ਤੁਹਾਨੂੰ ਜਨਤ ਦਾ ਟਿਕਟ ਸਿੱਧਾ ਜਨਾਬ ਐਵਿਡੈਂਸ ਐ ਲਾਸ਼ਾਂ ਨੇ ਤੇ ਇਹਨਾਂ ਦੇ ਪਿੱਛੇ ਕੁਰਲਾਂਦੀ ਉਹਨਾਂ ਦੇ ਮਾਪੇ ਤੇ ਉਹਨਾਂ ਦੇ ਬਾਲ ਇਹਨਾਂ ਦੇ ਸਿਰ ਤੇ ਸਾਇਆ ਨਹੀਂ ਰਹਿ ਗਿਆ ਮਾਪੇ ਦਾ ਕੋਈ ਉਹਨਾਂ ਨੂੰ ਰੋਟੀ ਖਵਾਣ ਵਾਲਾ ਨਹੀਂ ਰਹਿ ਗਿਆ ਜਿਹੜੀ ਹਾਈਪ ਐ ਨਾ ਇਹ ਇਵੇਂ ਨਹੀਂ ਬਣੀ ਇਹਦੇ ਪਿੱਛੇ ਪੰਜਾਬੀ ਮੁੱਦਿਆਂ ਤੇ ਤੇ ਪੰਜਾਬੀ ਰੋਲਿਆਂ ਤੇ ਗੱਲਬਾਤ ਕਰਨ ਵਾਲੇ ਲੋਕਾਂ ਦੀ ਮਿਹਨਤ ਐਗੀ ਪੰਜਾਬੀਆਂ ਦੀ ਬੇਸਲ ਕਸ਼ੀ ਬੰਦ ਕਰੋ ਪੰਜਾਬੀਆਂ ਦੀ ਬੇਸਲ ਕਸ਼ੀ ਬੰਦ ਕਰੋ ਦੇਖੇ ਇਹ ਪਹਿਲਾ ਵਾਕਿਆ ਨਹੀਂ ਐ 20 ਸਾਲਾਂ ਤੋਂ ਹੋ ਰਿਹਾ ਕਦੋਂ ਦੇ ਹਕੂਮਤ ਦੇ ਅੱਗੇ ਕੋਰ ਲਾ ਰਹੇ ਨੇ ਵਾਕਸ ਪ੍ਰੋਟੈਸਟ ਵੀਡੀਓਜ਼ ਸਾਂਝੀਆਂ ਕਰ ਰਹੇ ਨੇ ਪਤਾ ਨਹੀਂ ਤੁਸੀਂ ਕਿੱਥੇ ਸੁੱਤੇ ਪਏ ਰਹੋਗੇ ਤੁਹਾਨੂੰ ਪਤਾ ਹੀ ਹੋਣ ਲੱਗਿਆ ਚਲੋ ਕੋਈ ਨਹੀਂ ਉੱਠ ਪਏ ਹੋ ਤੇ ਦੇਰ ਆਏ ਦਰਸਤ ਆਏ ਤੇ ਹੁਣ ਜਾਣਕਾਰੀ ਲੈ ਲਵੋ ਤੁਸੀਂ ਮਜ਼ੀਦ ਜਾਣਕਾਰੀ ਵਾਸਤੇ 2 ਅਪ੍ਰੈਲ ਨੂੰ ਸਾਡੀ ਲਾਈਵ ਦਾ ਹਿੱਸਾ ਬਣੋ ਜਿਹੜੇ ਤੁਹਾਡੇ ਸਵਾਲ ਨੇ ਉਹਨਾਂ ਦਾ ਅਸੀਂ ਤਸल्ली बख्ਸ਼ ਜਿਹੜਾ ਜਵਾਬ ਦਵਾਂਗੇ ਆ ਬਲੋਚਿਸਤਾਨ ਦੀ ਹਿਸਟਰੀ ਤੇ ਅਸੀਂ ਗੱਲਬਾਤ ਕਰਾਂਗੇ ਇਹਦੀ ਜਿਹੜੀ ਇਤਿਹਾਸ ਹੈਗਾ ਬਲੋਚਿਸਤਾਨ ਦਾ ਜ਼ਾਰਾ ਸਾਲ ਪੁਰਾਣਾ ਹੈ ਮਸਲਾ ਇਹ ਹੁੰਦਾ ਹੈ ਕਿ ਹਰ ਬੰਦੇ ਨੂੰ ਜਿਹੜਾ ਪੁਆਇੰਟ ਇਨ ਹਿਸਟਰੀ ਵਧੀਆ ਲੱਗਦਾ ਹੈ ਨਾ ਜਿਹੜਾ ਉਹਨਾਂ ਨੂੰ ਸੂਟ ਕਰਦਾ ਨੈਰੇਟਿਵ ਉਹ ਉਸ ਤੋਂ ਸ਼ੁਰੂ ਹੋ ਜਾਂਦੇ ਨੇ ਇਹ ਬਲੋਚੀ ਅਕਸਰ ਗੱਲ ਕਰਦੇ ਨੇ ਕਿ ਜੀ 1948 ਚ ਸਾਨੂੰ ਧੱਕੇ ਨਾਲ ਇਹਨਾਂ ਨੇ ਹਿੱਸਾ ਬਣਾਤਾ ਤੇ ਫਲਾਂ ਟਿਮਕਣਾ ਸਾਰੇ ਜਿਹੜੇ ਉਹਨਾਂ ਦੇ ਮਸਲੇ ਨੇ ਨਾ ਜਿਹੜਾ ਇਸ ਵੇਲੇ ਅਪੋਲੋਜੀਆ ਚੱਲ ਰਿਹਾ ਪੰਜਾਬੀ ਕਮਿਊਨਿਟੀ ਵੱਲੋਂ ਹੀ ਅਪੋਲੋਜੀਆ ਹੋਰ ਕਮਿਊਨਿਟੀਆਂ ਨੂੰ ਅਸੀਂ ਕੀ ਕਹਿਣਾ ਸਾਨੂੰ ਮਸਲਾ ਆਪਣੀ ਪੰਜਾਬੀ ਕਮਿਊਨਿਟੀ ਦੇ ਨਾਲ ਹੀ ਹੈ ਸਾਡੇ ਜਿਹੜੇ ਡੱਡੂ ਪੰਜਾਬੀ ਨੇ ਨਾ ਜਨਾਂ ਦਾ ਕੋਈ ਪੰਜਾਬ ਪੰਜਾਬੀ ਹੈ ਪੰਜਾਬੀ ਬੋਲੀ ਦੇ ਨਾਲ ਵਾਹ ਹੀ ਨਹੀਂ ਹੈ ਕੋਈ ਤਲਕ ਵਾਸਤਾ ਹੀ ਨਹੀਂ ਹੈ ਤੇ ਉਹ ਆਣ ਸਤ ਬਿਸਮਿਲ੍ਲਾ ਤੇ ਸਤ ਖੈਰਾਂ ਅਸੀਂ ਤੁਹਾਨੂੰ ਜੀ ਆਇਆਂ ਨੂੰ ਆਖਾਂਗੇ ਤੇ ਜਨਾਬ ਤੁਸੀਂ ਸਵਾਲ ਕਰੋ ਜਵਾਬ ਦਵਾਂਗੇ ਤਸੱਲੀ ਬਖਸ਼ ਤੇ ਕੀ ਸਾਹਿਬ ਹੈ ਕੀ ਹੋ ਰਿਹਾ ਹੈ ਹਰ ਗੱਲ ਤੇ ਜਿਹੜਾ ਨਾ ਉਹ ਚਾਨਣ ਪਾਵਾਂਗੇ ਵਧੀਆ ਤੇ ਤੁਸੀਂ ਆਓ ਪਲੀਜ਼ ਜ਼ਰੂਰ ਕਿਉਂਕਿ ਸਾਡੇ ਮੌਲਕ ਦੀ ਸਲਾਮਤੀ ਤੇ ਇੱਕ ਇੰਡੀਜਨਸ ਪੋਪੂਲੇਸ਼ਨ ਜਿਹੜੀ ਹੈਗੀ ਹੈ ਜਿਹੜੀ ਇੱਥੇ ਦੀ ਹਜ਼ਾਰਾਂ ਸਾਲ ਤੋਂ ਵਸਨੇ ਕੇ ਜਿਹੜੀ ਜਿੱਦੀ ਰਤਲ ਵਸੇਬ ਜੁੜੀ ਐ ਇਸ ਧਰਤੀ ਦੇ ਨਾਲ ਉਹਨਾਂ ਦੀ ਐਲੀਮੀਨੇਸ਼ਨ ਦੀ ਗੱਲ ਹੋ ਰਹੀ ਹੈ ਹੋਣਸ ਤੇ ਲੋਕ ਆਂਦੇ ਨੇ ਜਾਂਦੇ ਨੇ ਪਰ ਜਦੋਂ ਇੰਡੀਜਨਸ ਪੋਪੂਲੇਸ਼ਨਸ ਵਾਈਪ ਆਊਟ ਹੁੰਦੀਆਂ ਨੇ ਨਾ ਤੇ ਵਰਲਡ ਵਿਊ ਹੁੰਦਾ ਉਹਨਾਂ ਦਾ ਉਹ ਮੇਸ਼ਾ ਵਸਤੇ ਮੁੱਕ ਜਾਂਦਾ ਹੈ ਖਤਮ ਹੋ ਜਾਂਦਾ ਹੈ ਉਹ ਜ਼ਰੂਰੀ ਹੈ ਕਿ ਜਿੰਨੀ ਵੀ ਇਡੀਜਨਸ ਪੋਪੂਲੇਸ਼ਨਸ ਨੇ ਨਾ ਦੁਨੀਆ ਚ ਦੇ ਆਰ ਅੰਡਰ ਅਟੈਕ ਤੇ ਉਹਨਾਂ ਦਾ ਵਰਲਡ ਵੀ ਹੁੰਦਾ ਹੈ ਪੈਸਿਫਿਸਟ ਐਂਡ ਵੀ ਵਾਂਟ ਧਟ ਦੈਟ ਵੀ ਟੂ ਡੋਮੀਨੇਟ ਐ ਲੜਾਈ ਝਗੜਾ ਅਫਸਾਦ ਗੁਣਾ ਜਿਹੜਾ ਨਾ ਸਾਨੂੰ ਨਹੀਂ ਪਸੰਦ ਠੀਕ ਹੋ ਗਿਆ ਤੇ ਰਵਟਾ